ਮਾਂ ਸ਼ਬਦ ਭਾਵੇਂ ਕਹਿਣ ਨੂੰ ਬਹੁਤ ਛੋਟਾ ਜਿਹਾ, ਪਰ ਇਸ ਦੀਆਂ ਜਿੰਨੀਆਂ ਪਰਿਭਾਸ਼ਾਵਾਂ ਦਿੱਤੀਆਂ ਜਾਣ ਉਨੀਆਂ ਥੋੜ੍ਹੀਆਂ ਨੇ। ਸਭ ਤੋਂ ਪਿਆਰੀ ਤੰਦ ਮਾਂ ਦੇ ਰਿਸ਼ਤੇ ਦੀ ਹੁੰਦੀ ਹੈ। ਮਾਂ ਦੇ ਨਾਲ ਬੱਚੇ ਦਾ ਰਿਸ਼ਤਾ ਦੁਨੀਆ 'ਚ ਆਉਣ ਤੋਂ ਪਹਿਲਾਂ ਹੀ ਜੁੜ ਜਾਂਦਾ ਹੈ। ਤੁਸੀਂ ਦੇਖੋਗੇ, ਬੱਚੇ ਲਈ ਹਮੇਸ਼ਾ ਮਾਂ ਦੀ ਜ਼ੁਬਾਨ ਦੇ ਉੱਤੇ ਅਸੀਸਾਂ ਹੁੰਦੀਆਂ ਨੇ, ਅੱਖਾਂ 'ਚ ਸੁਪਨੇ ਹੁੰਦੇ ਨੇ ਤੇ ਦਿਲ 'ਚ ਪਿਆਰ ਹੁੰਦਾ ਹੈ ਤੇ ਸੋਚਾਂ 'ਚ ਫਿਕਰ ਹੁੰਦੀ ਹੈ। ਫਿਰ ਕਿਵੇਂ ਕੋਈ ਮਾਂ ਆਪਣੇ ਬੱਚੇ ਨੂੰ ਦੁੱਖ ਪਹੁੰਚਾ ਸਕਦੀ ਹੈ? ਇਹ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਤੀਹ ਸਾਲਾ ਮਾਂ ਨੇ ਆਪਣੀ ਪੰਜ ਸਾਲ ਦੀ ਬੱਚੀ ਦਾ ਚਾਕੂ ਮਾਰ-ਮਾਰ ਕੇ ਕਤਲ ਕਰ ਦਿੱਤਾ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਤੀਹ ਸਾਲਾਂ ਔਰਤ ਨੇ ਨੌਂ ਇੱਕ ਇੱਕ ਤੇ ਕਾਲ ਕਰਕੇ ਦੱਸਿਆ ਕਿ ਉਸਨੇ ਆਪਣੀ ਪੰਜ ਸਾਲਾਂ ਧੀ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਹੈ। ਜਦੋਂ ਇਸ ਬਾਰੇ ਅਧਿਕਾਰੀਆਂ ਨੇ ਪਰਿਵਾਰਕ ਮੈਂਬਰਸ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਬੱਚਾ ਉਹਨਾਂ ਦੀ ਹੀ ਕਸਟਡੀ ਦੇ ਅੰਦਰ ਰਹਿੰਦਾ ਸੀ, ਕਿਸੇ ਰਿਸ਼ਤੇਦਾਰ ਦੇ ਕੋਲ ਨਹੀਂ ਸੀ। ਸ਼ੱਕੀ ਔਰਤ ਨੇ ਪੁਲਿਸ ਨੂੰ ਦੱਸਿਆ ਕਿ ਬੱਚੀ ਚੌਦਾਂ ਫਰਵਰੀ ਨੂੰ ਮਰ ਗਈ ਸੀ। ਜਦੋਂ ਔਰਤ ਤੋਂ ਪੁੱਛਗਿੱਛ ਕੀਤੀ ਗਈ ਕਿ ਉਸਨੇ ਅਜਿਹਾ ਕਿਉਂ ਕੀਤਾ, ਤਾਂ ਔਰਤ ਨੇ ਦੱਸਿਆ ਕਿ ਉਸ ਨੂੰ ਅਜੀਬੋ-ਗਰੀਬ ਆਵਾਜ਼ਾਂ ਸੁਣ ਰਹੀਆਂ ਸੀ। ਉਸਨੇ ਦੱਸਿਆ, ਆਵਾਜ਼ਾਂ 'ਚ ਉਸ ਨੂੰ ਕਿਹਾ ਜਾ ਰਿਹਾ ਸੀ ਕਿ ਉਹ ਭੂਤ, ਸ਼ੈਤਾਨ, ਮਸੀਹਾ ਹੈ ਤੇ ਕਈ ਵਾਰ ਉਸਦੇ ਪੁਰਖੇ ਵੀ ਉਸਦੇ ਨਾਲ ਗੱਲਬਾਤ ਕਰਦੇ ਸੀ। ਔਰਤ ਨੇ ਪੁਲਿਸ ਨੂੰ ਦੱਸਿਆ, ਉਸਨੇ ਆਪਣੀ ਧੀ ਨੂੰ ਚਾਕੂ ਨਾਲ ਮਾਰਿਆ ਜਦੋਂ ਬੱਚਾ ਪਿਛਲੀ ਸੀਟ ਤੇ ਬੈਠਿਆ ਸੀ। ਅਦਾਲਤ ਦੇ ਦਸਤਾਵੇਜ਼ਾਂ ਅਨੁਸਾਰ ਔਰਤ ਕਥਿਤ ਤੌਰ ਤੇ ਜ਼ਖਮੀ ਬੱਚੇ ਦੇ ਨਾਲ ਕਾਫੀ ਸਮਾਂ ਗੱਡੀ ਵਿੱਚ ਬੈਠੀ ਰਹੀ ਤੇ ਉਸਨੇ ਉਸ ਦੀ ਕੋਈ ਸਹਾਇਤਾ ਨਹੀਂ ਕੀਤੀ। ਔਰਤ ਨੇ ਇਹ ਵੀ ਦੱਸਿਆ ਕਿ ਉਸਨੇ ਬੱਚੇ ਨੂੰ ਕਈ ਦਿਨ ਕੰਬਲਾਂ ਵਿੱਚ ਢੱਕਿਆ ਤੇ ਪਿਛਲੀ ਸੀਟ ਦੇ ਉੱਤੇ ਤੜਫਦਾ ਛੱਡ ਦਿੱਤਾ। ਔਰਤ ਨੇ ਇਹ ਵੀ ਕਬੂਲ ਕੀਤਾ ਕਿ ਉਸਨੇ ਚਾਕੂ ਤੇ ਕੱਪੜੇ ਡੰਪਟਰ ਵਿੱਚ ਸੁੱਟ ਦਿੱਤੇ। ਬੱਚੇ ਦੀ ਲਾਸ਼ ਇਸ ਹਫ਼ਤੇ ਜਾਂਚਕਰਤਾਵਾਂ ਨੇ ਬਰਾਮਦ ਕਰ ਲਿੱਤੀ ਹੈ। ਮੌਤ ਦਾ ਅਧਿਕਾਰਤ ਕਾਰਨ ਅਤੇ ਢੰਗ, ਬੱਚੇ ਦੀ ਪਛਾਣ ਕਰ ਲਿੱਤੀ ਗਈ ਹੈ। ਅਦਾਲਤੀ ਦਸਤਾਵੇਜ਼ਾਂ ਅਨੁਸਾਰ ਔਰਤ ਨੇ ਕਥਿਤ ਤੌਰ ਤੇ ਆਪਣੇ ਬੱਚੇ ਨੂੰ ਮਾਰਨ ਤੋਂ ਪਹਿਲਾਂ ਚਾਕੂ ਨਾਲ ਆਪਣੀ ਜਾਨ ਲੈਣ ਦੀ ਯੋਜਨਾ ਬਣਾਈ ਸੀ, ਪਰ ਇਸ ਦੇ ਵਿਰੁੱਧ ਫੈਸਲਾ ਕੀਤਾ ਅਤੇ ਬੰਦੂਕ ਦੀ ਵਰਤੋਂ ਕਰਨਾ ਚਾਹੁੰਦੀ ਸੀ, ਪਰ ਉਸ ਕੋਲ ਹਥਿਆਰ ਖਰੀਦਣ ਲਈ ਪੈਸੇ ਨਹੀਂ ਸਨ। ਔਰਤ ਨੇ ਆਪਣੇ ਬੱਚੇ ਦੀ ਮੌਤ ਦੀ ਸੂਚਨਾ ਦੇਣ ਲਈ ਖੁਦ ਨੌਂ ਇੱਕ ਇੱਕ ਤੇ ਕਾਲ ਕੀਤੀ ਤੇ ਸ਼ੁਰੂਆਤੀ ਇੰਟਰਵਿਊ ਦੌਰਾਨ ਜਾਂਚਕਰਤਾਵਾਂ ਨੂੰ ਵੇਰਵੇ ਦੱਸੇ। ਔਰਤ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਪਹਿਲੀ ਡਿਗਰੀ ਕਤਲ ਦੇ ਕੇਸ ਦੇ ਵਿੱਚ ਉਸ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ ਹੈ।
Deputies responded to the scene and interviewed the mom. Um, at that time, they did reach out to local relatives um, to check to see if the child was in the care of anyone else. Um, and then after that, determining that the child was not in the care of anyone else, Major Crimes Unit detectives did respond to investigate.
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.